ਦੋ ਢਾਈ ਕਿੱਲੇ ਵਾਲਾ ਕਿਸਾਨ ਹੈ, ਉਹ ਤਾਂ ਸਿਰਫ ਜਾਤੀ ਦਾ ਹੰਕਾਰ ਹੀ ਕਰ ਸਕਦਾ। ਇਸ ਸਮੇਂ ਉਹਨੂੰ ਵੀ ਖੁਦ ਦਿਹਾੜੀ ਕਰਨੀ ਪੈ ਰਹੀ ਹੈ। ਸਾਨੂੰ ਇਸ ਜਾਤੀਵਾਦ, ਜਿਹੜਾ ਕਿ ਜ- ਜ- ਜੱਟਵਾਦ ਅਸੀਂ ਕਹਿ ਕਹਿ ਸਕਦੇ ਹਾਂ, ਇਸ ਤੋਂ ਉੱਪਰ ਉੱਠ ਕੇ ਸਾਨੂੰ ਉਹਨਾਂ ਲੋਕਾਂ ਦੀ ਗੱਲ ਕਰਨੀ ਚਾਹੀਦੀ ਹੈ ਜੋ ਕਿਰਤੀ ਲੋਕ ਨੇ। ਉਹ ਕਿਰਤੀ ਛੋਟਾ ਕਿਸਾਨ ਵੀ ਹੈ, ਉਹ ਮਜ਼ਦੂਰ ਵੀ ਹੈ, ਉਹ ਮੁਲਾਜ਼ਮ ਵੀ ਹੈ।
ਨਹੀਂ, ਇੱਕ ਮਤਲਬ ਤੁਸੀਂ ਲੈਫਟ ਧਿਰ ਨਾਲ ਸੰਬੰਧਿਤ ਹੋ, ਖੱਬੀ ਧਿਰ ਨਾਲ ਸੰਬੰਧਿਤ ਆ, ਪਰ ਪਿੱਛੇ ਜਿਹੇ ਇੱਕ ਮਸਲਾ ਹੋਇਆ ਸੀ ਅੰਮ੍ਰਿਤਮਾਨ ਦੇ ਬ- ਬਾਪ ਵਾਲਾ। ਤੁਹਾਨੂੰ ਪਤਾ ਉਹਨਾਂ ਨੇ, ਅੰਮ੍ਰਿਤਮਾਨ ਇੱਕ ਸਿੰਗਰ ਨੇ, ਉਹਨਾਂ ਨੇ ਪਿਤਾ ਸਾਹਿਬ ਨੇ ਇਸ ਮਤਲਬ ਐਸਸੀ ਸਰਟੀਫਿਕੇਟ ਬਣਾ ਕੇ ਗਵਰਨਮੈਂਟ ਜੌਬ ਲਈ ਸੀ। ਜ਼ਿਆਦਾਤਰ ਲੈਫਟ ਧਿਰਾਂ ਨੇ ਉਹਦਾ ਵਿਰੋਧ ਨਹੀਂ ਕੀਤਾ। ਇਹਦਾ ਕੀ ਕਾਰਨ ਹੈ ਕਿ ਰਾਈਟ ਨਹੀਂ ਮੰਨਦੇ? ਉਦੋਂ ਮਤਲਬ ਜਾਤੀਵਾਦੀ ਕਿਉਂ ਨਹੀਂ, ਬਾਹਰਲੇ ਮਸਲਿਆਂ ਤੇ ਕਿਉਂ ਮਤਲਬ ਕਹਿ ਜਾਂਦੇ ਵੀ ਸੰਪਰਦਾਇਕਤਾ?
ਨਹੀਂ ਨਹੀਂ, ਇਹ ਇਹਦਾ ਵਿਰੋਧ ਹੋਇਆ ਸੀਗਾ, ਠੀਕ ਹੈ। ਉਸ ਪੱਧਰ ਤੇ ਵਿਰੋਧ ਨਹੀਂ ਹੋਇਆ ਕਿ ਨੈਸ਼ਨਲ ਪੱਧਰ ਤੇ ਕੋਈ ਗੱਲ ਬਣਦੀ ਜਾਂ ਕੋਈ ਪੰਜਾਬ ਪੱਧਰ ਤੇ ਗੱਲ ਬਣਦੀ, ਪਰ ਐਸਸੀ ਬੀਸੀ ਕੈਟਾਗਰੀ ਵੱਲੋਂ ਵੀ ਉਹਦਾ ਵਿਰੋਧ ਕੀਤਾ ਗਿਆ। ਉਹਨਾਂ ਤੇ ਅ, ਕਿਹਾ ਗਿਆ ਕਿ ਉਹਦਾ ਪਰਚਾ ਦਰਜ ਕੀਤਾ ਜਾਵੇ। ਮੇਰੇ ਖਿਆਲ ਦੇ ਵਿੱਚ ਉਹਦੇ ਤੇ ਕਾਰਵਾਈ ਹੋਈ ਵੀ ਹੈ। ਇਸ ਕਰਕੇ ਅਸੀਂ ਜਿਹੜੇ ਝੂਠੇ ਸਰਟੀਫਿਕੇਟ ਬਣਵਾਉਂਦੇ ਨੇ, ਉਹਨਾਂ ਦੇ ਪਿੱਛੇ ਪਿ- ਚੰਡੀਗੜ੍ਹ ਦੇ ਵਿੱਚ, ਮੁਹਾਲੀ ਦੇ ਵਿੱਚ ਬਹੁਤ ਵੱਡਾ ਧਰਨਾ ਲੱਗਿਆ ਸੀ। ਸਾਰੀਆਂ ਲੈਫਟ ਧਿਰਾਂ ਉੱਥੇ ਗਈਆਂ ਸੀ ਕਿ ਜਿਨ੍ਹਾਂ ਨੇ ਵੀ ਇਹ ਜਾਤੀ ਸਰਟੀਫਿਕੇਟ ਗਲਤ ਬਣਵਾਏ ਨੇ, ਉਹਨਾਂ ਤੇ ਪਰਚਾ ਦਰਜ ਹੋਵੇ, ਉਹਨਾਂ ਨੂੰ ਰਿਵਰਟ ਕੀਤਾ ਜਾਵੇ, ਸਸਪੈਂਡ ਕੀਤਾ ਜਾਵੇ, ਟਰਮੀਨੇਟ ਕੀਤਾ ਜਾਵੇ।